ਸਤਿ ਸ਼੍ਰੀ ਅਕਾਲ ਵੀਰੋ, ਅਸੀਂ ਪਹੁੰਚੇ ਹਾਂ ਜੀ ਸਰਕਾਰੀ ਹਸਪੀਟਲ ਸੁਨਾਮ ਦੇ ਵਿੱਚ। ਦੋਸਤੋ, ਸਾਡੀ ਇੱਥੇ ਇੱਕ ਭੈਣ ਆ ਵਿਚਾਰੀ, ਤੇ ਉਹ ਤੁਹਾਨੂੰ ਅਸੀਂ ਵੀਡੀਓ 'ਚ ਦਿਖਾਵਾਂਗੇ। ਅੱਜ ਅਸੀਂ ਉਹਦੀ ਮਦਦ ਵਾਸਤੇ ਪਹੁੰਚੇ ਹਾਂ ਤੇ ਸਾਰੇ ਹੀ ਸਾਡੇ ਦੋਸਤਾਂ ਮਿੱਤਰਾਂ ਨੂੰ, ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਇਸ ਭੈਣ ਦੀ ਵੱਧ ਤੋਂ ਵੱਧ ਮਦਦ ਕਰਨੀ ਹੈ ਜੋ ਸਰਕਾਰੀ ਹਸਪੀਟਲ ਸੁਨਾਮ ਦੇ ਵਿੱਚ ਦਾਖਲ ਹੈ। ਅੱਜ ਤਰੀਕ 16 ਤਰੀਕ 16/4/2019। ਦੋਸਤੋ, ਅੱਜ ਦੀ ਇਹ ਵੀਡੀਓ ਹੈ ਜਿਹੜੀ ਅਸੀਂ ਇੱਥੋਂ ਬਣਾ ਰਹੇ ਹਾਂ ਤੇ ਲੋਕਲ ਸੁਨਾਮ ਤੋਂ ਵੀ ਅਸੀਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਾਂਗੇ ਦੋਸਤੋ, ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਬੰਦੇ ਕੋਲ ਇਹ ਵੀਡੀਓ ਪਹੁੰਚ ਸਕੇ। ਤੇ ਬਾਕੀ ਦੂਜੀ ਸਾਰੇ ਭਰਾਵਾਂ ਨੂੰ ਸਾਡੀ ਬੇਨਤੀ ਹੈ, ਜਿਹੜਾ ਭਰਾ ਵੀ ਇਹ ਵੀਡੀਓ ਨੂੰ ਦੇਖੇ ਤਾਂ ਵੱਧ ਤੋਂ ਵੱਧ ਇਸ ਭੈਣ ਦੀ ਆਪਾਂ ਉਸ ਮਦਦ ਕਰਨੀ ਹੈ। ਤੇ ਵਿੱਚ ਵੀਡੀਓ ਦੇ ਵਿੱਚ ਅਸੀਂ ਉਸ ਭੈਣ ਦਾ ਨੰਬਰ ਵੀ ਦਵਾਂਗੇ ਤੇ ਬਾਕੀ ਅਸੀਂ ਆਪਣੇ ਨੰਬਰ ਵੀ ਦਵਾਂਗੇ। ਅਸੀਂ ਜੇ ਤੁਸੀਂ ਤੁਹਾਡੇ ਕੋਲ ਨਹੀਂ ਟਾਈਮ ਤਾਂ ਤੁਸੀਂ ਸਾਡੇ ਕੋਲ ਆ ਸਕਦੇ ਹੋ, ਕਿਸੇ ਤਰ੍ਹਾਂ ਦੀ ਵੀ ਕੋਈ ਮਦਦ ਕਰਨੀ ਹੋਵੇ। ਧੰਨਵਾਦ ਜੀ। ਇਹ ਤੁਹਾਡੇ ਨਾਲ ਜਿਹੜਾ ਹਾਦਸਾ ਹੋਇਆ, ਇਹ ਕਦੋਂ ਹੋਇਆ ਤੇ ਕਿਵੇਂ ਹੋਇਆ ਜੀ, ਇਹ ਸਾਨੂੰ ਦੱਸੋ ਜਰਾ।
ਇਹ 2005 ਚ ਹੋਇਆ ਜੀ। 2005 ਚ ਹੋਇਆ ਭਾਜੀ। 2005 ਚ ਮੈਂ ਮੰਜੇ 'ਚ ਪਈ ਹਾਂ। ਮੈਨੂੰ ਸਭ ਡਾਕਟਰਾਂ ਨੇ ਜਵਾਬ ਦੇ ਦਿੱਤਾ ਚੰਡੀਗੜ੍ਹ ਤੋਂ। ਹੁਣ ਮੇਰੀ ਬਹੁਤ ਹਾਲਤ ਖਰਾਬ ਆ ਜੀ, ਮੈਂ ਤੋਂ ਉੱਠਿਆ ਵੀ ਨਹੀਂ ਜਾਂਦਾ। 12 ਸਾਲ ਹੋ ਗਏ ਜੀ, ਆ ਹੁਣ 12ਵਾਂ ਸਾਲ ਲੱਗ ਗਿਆ ਦੁਬਾਰੇ ਨੂੰ।
ਇਹ ਹੋਇਆ ਕੀ ਹੈ ਤੁਹਾਡੇ ਨਾਲ, ਹੋਇਆ ਕਿਵੇਂ ਸੀ ਇਹ?
ਇਹ ਮੈਂ ਮਿੱਟੀ ਥੱਲੇ ਆ ਗਈ ਸੀ ਭਾਜੀ, ਕਿਸੇ ਥੱਲੇ ਮਿੱਟੀ ਲੈਣ ਗਈ ਸੀ ਪਿੰਡ 'ਚ ਸਹੁਰੇ ਘਰ।
ਅੱਛਾ।
ਹਾਂਜੀ, ਉਹ ਉੱਥੇ ਮਿੱਟੀ ਥੱਲੇ ਆ ਗਈ ਸੀ। ਮੇਰੇ ਸਹੁਰਿਆਂ ਨੇ ਕੋਈ ਮੇਰਾ ਇਲਾਜ ਨਹੀਂ ਕਰਾਇਆ ਉੱਦਣ ਦੇ ਹੀ। ਹੁਣ ਵੀ ਮੇਰੇ ਪੇਕਿਆਂ ਨੇ ਇਲਾਜ ਕਰਵਾਇਆ, ਮੇਰੇ ਪੇਕਿਆਂ ਦਾ ਬਲ ਹਾਰ ਗਿਆ। ਹੁਣ ਮੈਂ ਸਾਰੇ ਪਿੰਡ ਦੀ ਸਹਾਇਤਾ ਮੰਗੀ ਹੈ ਜੀ ਸਭ ਤੋਂ।
ਹੋਰ ਤੁਸੀਂ ਕੀ ਕਹਿਣਾ ਚਾਹੋਗੇ ਸਾਰਿਆਂ ਵਾਸਤੇ?
ਹੋਰ ਜੀ ਬਸ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੇ ਬੈੱਡ ਸੋਰ ਆਰਾਮ ਠੀਕ ਕਰਾ ਦਿਓ, ਬਾਅਦ 'ਚ ਮੇਰਾ ਦੂਜਾ ਇਲਾਜ ਹੋਊਗਾ ਜੀ, ਤੁਸੀਂ ਕਰਾ ਸਕਦੇ ਹੋ। ਠੀਕ ਹੈ ਜੀ। ਇੱਧਰ ਆ ਕੇ।
ਵੀਰਾ ਕਹਿੰਦਾ ਮੈਂ ਆਪੇ ਬੋਲੂ। ਬਾਹਲੀ ਜ਼ਖਮ ਨੇ ਜੀ, ਬੁਰਾ ਹਾਲ ਹੋਇਆ ਪਿਆ। ਫਿਰ ਵੀ।
ਸਤਿ ਸ਼੍ਰੀ ਅਕਾਲ ਵੀਰੋ। ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਸਰਕਾਰੀ ਹਸਪੀਟਲ ਸੁਨਾਮ ਦੇ ਵਿੱਚ। ਸਾਡੇ ਸਾਰੇ ਭਰਾ ਸੀ ਜਿੰਨੇ ਸਾਡੇ ਸਹਿਯੋਗੀ ਸੱਜਣ ਹੈ, ਸਭ ਅਸੀਂ ਸਰਕਾਰੀ ਹਸਪੀਟਲ 'ਚ। ਇਹ ਸਾਡੀ ਭੈਣ ਹੈ, Amandeep Kaur ਹੈ। ਦੋਸਤੋ, ਬੜੇ ਲੰਮੇ ਸਮੇਂ ਤੋਂ ਜੋ ਇਹ ਭੈਣ ਹੈ ਵਿਚਾਰੀ ਮਿੱਟੀ ਕੱਢਦੀ ਹੋਈ ਉੱਤੋਂ ਢਿੱਗ ਦੇ ਥੱਲੇ ਦਬ ਗਈ, ਜਿਹਦੇ ਕਰਕੇ ਇਹਦਾ ਜਿਹੜਾ ਨਿਚਲਾ ਹਿੱਸਾ ਹੈ ਇਹ ਸਾਰਾ ਬਿਲਕੁਲ ਸੁੰਨ ਹੋ ਗਿਆ ਔਰ ਕੰਮ ਨਹੀਂ ਕਰਦਾ। ਔਰ ਇਸ ਭੈਣ ਦੇ ਜ਼ਖਮ ਨੇ ਜਿਹੜੇ ਉਹ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦੇ ਤੇ ਅਸੀਂ ਉਹ ਆਪ ਦੇਖਿਆ, ਪਰ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿ ਉਹ ਬਹੁਤ ਵੱਡੇ ਵੱਡੇ ਜ਼ਖਮ ਨੇ ਬੈਕ ਤੇ ਅੱਗੇ, ਬਿਲਕੁਲ ਜਿੱਥੇ ਆਪਾਂ ਕਹਿ ਵੀ ਨਹੀਂ ਸਕਦੇ ਵੀ ਉੱਥੇ ਇਸ ਭੈਣ ਦੇ ਵੱਡੇ ਬਹੁਤ ਜ਼ਬਰਦਸਤ ਨੇ ਜਿਹੜੇ ਵੱਡੇ ਵੱਡੇ ਜ਼ਖਮ ਨੇ। ਤੇ ਬਹੁਤ ਲੰਮਾ ਚਿਰ ਹੋ ਗਿਆ ਇਸ ਭੈਣ ਨੂੰ ਬੈੱਡ ਦੇ ਉੱਪਰ ਪਈ ਨੂੰ, ਔਰ ਅੱਜ ਇਹਨਾਂ ਦੀ ਜਿਹੜੀ ਹਾਲਤ ਹੈ ਇਹ ਬਿਲਕੁਲ ਬਿਲਕੁਲ ਹੀ ਹਾਲਤ ਬਹੁਤ ਪਤਲੀ ਹੋ ਚੁੱਕੀ ਹੈ। ਅਸੀਂ ਸਾਰੇ ਹੀ ਦੋਸਤ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਵੱਧ ਤੋਂ ਵੱਧ ਇਸ ਭੈਣ ਦੀ ਮਦਦ ਕਰਨੀ ਹੈ। ਤੁਸੀਂ ਜਿਵੇਂ ਵੀ ਮਦਦ ਕਰ ਸਕਦੇ ਹੋ, ਅਸੀਂ ਤੁਹਾਨੂੰ ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ, ਇਹਨਾਂ ਦਾ ਐਡਰੈਸ ਸਭ ਕੁਝ ਅਸੀਂ ਦੇ ਦਾਂਗੇ। ਬਾਕੀ ਜੇ ਸੁਨਾਮ ਵਾਲੇ ਭਰਾ ਸਾਡੇ ਜਿੰਨੇ ਵੀ ਨੇ ਜਾਂ ਸੁਨਾਮ ਵਾਲੇ ਜਾਂ ਨੇੜੇ ਵਾਲੇ ਜੋ ਇਹਨਾਂ ਤੱਕ ਨਹੀਂ ਪਹੁੰਚ ਸਕਦੇ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸਾਡੇ ਬਾਊ ਜੀ ਨੇ, ਸੰਨੀ ਬਾਊ ਜੀ ਨੇ, ਇਹਨਾਂ ਦੀ ਪੀਰਾਂ ਵਾਲੇ ਗੇਟ ਦੁਕਾਨ ਹੈ। 100 50 10 20 ਜਿੰਨੇ ਵੀ ਤੁਸੀਂ ਮਦਦ ਕਰ ਸਕਦੇ ਹੋ ਇਹ ਵੀਰਾਂ ਦੀ ਦੁਕਾਨ ਤੇ ਦੇ ਸਕਦੇ ਹੋ। ਇਹਨਾਂ ਭਾਜੀ ਦਾ ਨੰਬਰ ਵੀ ਅਸੀਂ ਤੁਹਾਨੂੰ ਨਾਲ ਦੇ ਦਾਂਗੇ। ਮੈਂ ਸੋਨੂ ਡਾਕਟਰ, ਮੈਂ ਵੀ ਆਪਦਾ ਨੰਬਰ ਹੈ ਜਿਹੜਾ ਸਕਰੀਨ ਤੇ ਅਸੀਂ ਤੁਹਾਨੂੰ ਦਵਾਂਗੇ, ਤੁਸੀਂ ਸਾਨੂੰ ਵੀ ਇਹ ਚੀਜ਼ ਦੇ ਸਕਦੇ ਹੋ। ਸਾਡੇ ਨਾਲ ਜਾ ਕੇ ਤੁਸੀਂ ਇਸ ਭੈਣ ਦੀ ਮਦਦ ਕਰ ਸਕਦੇ ਹੋ। ਸਾਡਾ ਵੀਰ ਹੈ ਨੰਦ ਗੋਪਾਲ ਹੈ, ਕੁਲਦੀਪ ਹੈ, ਇਹਨਾਂ ਦੀ ਦੁਕਾਨ ਹੈ, ਸੈਲੂਨ ਹੈ, ਬਿਲਕੁਲ ਬਾਬਾ ਭਗਵੰਤ ਨਾਥ ਡੇਰੇ ਦੇ ਬਿਲਕੁਲ ਕੋਲ ਸੁਨਾਮ। ਤੇ ਕੋਈ ਵੀ ਵੀਰ ਜਿਹੜੀ ਮਦਦ ਭੇਜਣਾ ਚਾਹੁੰਦਾ ਹੋਵੇ ਉੱਥੇ ਵੀ ਭੇਜ ਸਕਦੇ ਹੋ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਮਦਦ ਹੈ। ਦੋਸਤੋ, ਇਸ ਭੈਣ ਨੂੰ ਘੱਟੋ ਘੱਟ ਨਾ ਨਾ ਕਰਦੇ ਵੀ ਘੱਟੋ ਘੱਟ 2-2.5 ਲੱਖ ਰੁਪਏ ਦੀ ਲੋੜ ਹੈ। ਆਪਾਂ ਨਹੀਂ ਕਹਿੰਦੇ ਵੀ ਕੋਈ ਵੱਧ ਤੋਂ ਵੱਧ, ਜਿੰਨਾ ਅਸੀਂ ਕਹਿੰਦੇ ਆ ਵੀ ਭਾਵੇਂ ਤੁਸੀਂ ਆਪਣੀ ਕਮਾਈ ਦੇ ਵਿੱਚੋਂ 10 ਰੁਪਏ ਦਿਓ, ਸਾਨੂੰ ਤੁਹਾਡੇ 10 ਰੁਪਈਆਂ ਦੇ ਨਾਲ ਵੀ ਸਾਨੂੰ ਇਸ ਭੈਣ ਦੀ ਮਦਦ ਆਪਾਂ ਕਰ ਸਕਦੇ ਹਾਂ। ਕਿਉਂਕਿ ਇਹ ਭੈਣ ਆ ਵਿਚਾਰੀ ਅੱਜ 12 ਸਾਲ ਹੋ ਗਏ ਇਹਨੂੰ ਇਸ ਮੰਜੇ ਤੇ ਪਏ ਨੂੰ, ਸਹੁਰਿਆਂ ਵੱਲੋਂ ਇਹਨੂੰ ਛੱਡ ਦਿੱਤਾ ਗਿਆ ਔਰ ਆਪਣੇ ਪੇਕੇ ਘਰ ਹੈ ਪਿੰਡ ਲਾਟ ਬਜ਼ਾਰਾ ਖੁਰਦ, ਉੱਥੇ ਇਹਦੀ ਇਹ ਭੈਣ ਹੈ, ਉੱਥੇ ਰਹਿੰਦੀ ਹੈ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਇਹਦੀ ਮਦਦ ਹੈ ਜਿਹੜੀ ਵੱਧ ਤੋਂ ਵੱਧ ਕਰਨੀ ਹੈ। ਤੇ ਜਿੰਨੇ ਭਰਾ ਵੀ ਹੋ ਸਕਦੇ ਨੇ, ਹੁਣ ਇਹਨਾਂ ਨੂੰ ਖੂਨ ਦੀ ਵੀ ਲੋੜ ਹੈ, ਜੇ ਕੋਈ ਭਰਾ ਖੂਨ ਦੇਣ ਦੇ ਇੱਛੁਕ ਹੋਵੇ ਤਾਂ ਆਪਾਂ ਇਹਨਾਂ ਨੂੰ ਖੂਨ ਵੀ ਤੁਸੀਂ ਦੇ ਸਕਦੇ ਹੋ। ਮਿਹਰਬਾਨੀ ਜੀ, ਧੰਨਵਾਦ। ਸਾਰੇ ਵੀਰਾਂ ਨੂੰ ਇੱਕ ਵਾਰੀ ਫਿਰ ਬੇਨਤੀ ਹੈ ਵੀ ਇਸ ਭੈਣ ਦੀ ਆਪਾਂ ਵੱਧ ਤੋਂ ਵੱਧ ਮਦਦ ਕਰਨੀ ਹੈ। ਧੰਨਵਾਦ ਜੀ।